ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਜਿੱਦਾਂ ਜਿੱਦਾਂ ਆਪਾਂ ਕਾਰਵਾਈ ਦੇਖ ਰਹੇ ਹਾਂ ਬਿਕਰਮ ਮਜੀਠੀਆ ਦੀ, ਇਦਾਂ ਲੱਗਦਾ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਵੱਧ ਜਾਣੀਆਂ। 4 ਦਿਨ ਦਾ ਹੋਰ ਜਿਹੜਾ ਪੁਲਿਸ ਰਿਮਾਂਡ ਹੈ, ਉਹ ਵਿਜੀਲੈਂਸ ਨੇ ਹਾਸਲ ਕਰ ਲਿਆ ਤੇ ਪਤਾ ਇਹ ਵੀ ਲੱਗਾ ਹੈ ਵੀ ਬਿਕਰਮ ਮਜੀਠੀਆ ਜਿਹੜੇ ਆ, ਇਹ ਸਹਿਯੋਗ ਨਹੀਂ ਦੇ ਰਹੇ ਵਿਜੀਲੈਂਸ ਵਿਭਾਗ ਨੂੰ। ਇਹ ਉਹਨਾਂ ਨੂੰ ਸ਼ਿਮਲਾ ਲੈ ਕੇ ਗਏ, ਮਸ਼ੋਬਰਾ ਲੈ ਕੇ ਗਏ, ਫਿਰ ਮਜੀਠੇ ਲੈ ਕੇ ਗਏ ਤੇ ਅੱਜ ਜੋ ਕੁਝ ਉਹਨਾਂ ਦੇ ਵਕੀਲ ਸਾਹਿਬ ਨੇ ਦੱਸਿਆ, ਉਹ ਤੋਂ ਇਦਾਂ ਲੱਗਦਾ ਹੈ ਵੀ ਮਜੀਠੀਆ ਜਿਹੜੇ ਆ, ਇਹ ਕੁਝ ਲੁਕਾ ਰਹੇ ਆ, ਇਹਨਾਂ ਕੋਲ ਕੁਝ ਐਸੈਟਸ ਹੈਗੇ ਆ, ਸ਼ਾਇਦ ਇਹ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਆ। ਕੀ ਕੁਝ ਹੋਇਆ ਅੱਜ ਮੋਹਾਲੀ ਦੀ ਅਦਾਲਤ ਦੇ ਵਿੱਚ, ਇਹ ਤੁਹਾਤੋਂ ਜਾਣਦੇ ਆ। ਤੇ ਦੂਜੇ ਪਾਸੇ akali dal ਜਿਹੜਾ ਇਹ ਬੜਾ ਸਰਗਰਮ ਦਿਸਿਆ, ਉਹਨਾਂ ਦੇ ਆਗੂ ਨੇ ਬਿਕਰਮ ਮਜੀਠੀਆ। akali dal ਦਾ ਇਹ ਕਹਿਣਾ ਹੈ ਜੀ ਬਿਕਰਮ ਮਜੀਠੀਆ ਨੂੰ ਜਿਹੜਾ ਉਹ ਪੋਲੀਟੀਕਲ ਵੈਂਡੇਟਾ ਦੇ ਤਹਿਤ ਤੰਗ ਕੀਤਾ ਜਾ ਰਿਹਾ, ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ, ਕਿਸੇ ਕਿਸਮ ਦੀ ਕੋਈ ਜਿਹੜੀ ਬੇਨਾਮੀ ਪ੍ਰਾਪਰਟੀ ਜਾਂ ਆਮਦਨ ਤੋਂ ਵੱਧ ਦਾ ਕੋਈ ਸਰੋਤ ਨਹੀਂ ਹੈਗਾ। sukhbir badal ਬੜੇ ਐਕਟਿਵ ਨਜ਼ਰ ਆਏ, ਉਹ ਉਹਨਾਂ ਵਾਸਤੇ ਪ੍ਰੋਟੈਸਟ ਕਰਨ ਲਈ ਪਹੁੰਚਦੇ ਆ ਤਾਂ ਪੁਲਿਸ ਡਿਟੇਨ ਕਰ ਲੈਂਦੀ ਆ। ਉਹ ਵੀ ਤੁਹਾਤੋਂ ਸਮਝਦੇ ਆ ਵੀ ਅਚਾਨਕ akali dal ਜਿਹੜਾ ਪਿੱਛੇ ਜੇ ਕਹਿ ਰਿਹਾ ਸੀ ਆਰਾਮ ਕਰ ਰਿਹਾ, ਹੁਣ ਬਿਲਕੁਲ ਐਕਟਿਵ ਦਿਖਾਈ ਦੇ ਰਿਹਾ। ਤੇ ਤੀਜੀ ਬੜੀ ਅਹਿਮ ਖਬਰ ਹੈ ਡੱਲਾ ਸਾਹਿਬ, ਆਪਾਂ ਕਈ ਵਾਰੀ ਡਿਸਕਸ ਕਰਦੇ ਆ ਵੀ ਕਾਂਗਰਸ ਦੇ ਵਿੱਚ ਆ ਜਿਹੜਾ ਕਾਟੋਕਲੇਸ਼ਨ ਆ, ਇਹ ਜਿਹੜੀ ਧੜੇਬੰਦੀ ਆ, ਇਹ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਤੇ ਹੁਣ ਇੱਕ ਨਵੀਂ ਖਬਰ ਲੁਧਿਆਣਾ ਤੋਂ ਸਾਹਮਣੇ ਆਈ ਆ ਵੀ ਜਿਨ੍ਹਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਜੁਆਇਨ ਕਰਾਈ ਗਈ ਸੀ, ਵੱਡੇ ਨਾਮ ਸੀਗੇ, ਕਹਿੰਦੇ ਹੁਣ ਇਹਨਾਂ ਨੂੰ ਮੈਂਬਰਸ਼ਿਪ ਨਹੀਂ ਦੇਣੀ। ਪਰ ਡੱਲਾ ਸਾਹਿਬ, ਸਭ ਤੋਂ ਪਹਿਲਾਂ ਅੱਜ ਮੋਹਾਲੀ ਦੀ ਅਦਾਲਤ ਦੇ ਵਿੱਚ ਕੀ ਕੁਝ ਹੋਇਆ ਬਿਕਰਮ ਮਜੀਠੀਆ ਨੂੰ ਲੈ ਕੇ?
ਦੇਖੋ, ਅਦਾਲਤ ਦੇ ਵਿੱਚੋਂ ਤਾਂ ਬੜੀਆਂ ਹੈਰਾਨ ਕਰਨ ਵਾਲੀਆਂ ਖਬਰਾਂ ਆਈਆਂ ਨੇ ਔਰ ਵਿਜੀਲੈਂਸ ਬਿਊਰੋ, ਆਮ ਤੌਰ ਤੇ ਵਿਜੀਲੈਂਸ ਬਿਊਰੋ ਤੇ ਬਹੁਤਾ ਜ਼ਿਆਦਾ ਭਰੋਸਾ ਨਹੀਂ ਹੁੰਦਾ, ਕਿਉਂਕਿ ਇਤਿਹਾਸ ਦੇਖੀਏ, ਰਿਕਾਰਡ ਦੇਖੀਏ ਵਿਜੀਲੈਂਸ ਬਿਊਰੋ ਦਾ, ਉਹ ਬਹੁਤਾ ਜ਼ਿਆਦਾ ਚੰਗਾ ਨਹੀਂ ਹੈ। ਪਰ ਇਸ ਵਾਰ ਅਦਾਲਤ ਦੇ ਵਿੱਚ ਅੱਜ ਜੋ ਕੁਝ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੇ ਸਾਹਮਣੇ ਰੱਖਿਆ, ਉਹਦੇ ਨਾਲ ਬਿਕਰਮ ਸਿੰਘ ਮਜੀਠੀਏ ਦੀਆਂ ਔਰ ਪੂਰੇ badal ਪਰਿਵਾਰ ਦੀਆਂ ਦਿੱਕਤਾਂ ਵੱਧ ਗਈਆਂ ਨੇ। ਬਿਕਰਮ ਸਿੰਘ ਮਜੀਠੀਏ ਬਾਰੇ ਅਦਾਲਤ 'ਚ ਸਰਕਾਰੀ ਵਕੀਲ ਨੇ ਜਿਹੜੇ, ਉਹਨਾਂ ਦਾ ਮੈਂ ਨਾਮ ਵੀ ਨੋਟ ਕੀਤਾ ਸੀ, ਅਰਸ਼ਦੀਪ ਕਲੇਰ। ਅਰਸ਼ਦੀਪ ਕਲੇਰ ਜਦੋਂ ਬਿਕਰਮ ਮਜੀਠੀਆ ਦੇ ਵਕੀਲ ਸੀ ਤੇ ਸਰਕਾਰੀ ਪੱਖ ਤੋਂ ਵੀ ਸਾਡੇ ਵਕੀਲ ਨੇ ਜਿਹੜੇ ਉਹ ਪੇਸ਼ ਹੋਏ ਔਰ ਉਹਨਾਂ ਦਾ ਨਾਮ ਹੈ ਪ੍ਰੀਤ ਇੰਦਰਪਾਲ ਸਿੰਘ। ਹਾਂਜੀ, ਸਰਕਾਰੀ ਵਕੀਲ ਸੀਗੇ ਇਹ, ਹਾਲਾਂਕਿ ਹੋਰ ਵੀ ਸੀ, ਫੈਰੀ ਸੋਫਤ ਉਹ ਵੀ ਸੀਗੇ, ਹੋਰ ਵੀ ਵਕੀਲ ਸੀਗੇ। ਹੁਣ ਜਿਹੜੀ ਗੱਲ ਜੱਜ ਦੇ ਅੱਗੇ ਰੱਖੀ ਗਈ, ਉਹਦੇ 'ਚ ਸੱਚ ਕੀ ਹੈ, ਝੂਠ ਕੀ ਹੈ, ਉਹ ਤਾਂ ਜਦੋਂ ਮੁਕੰਮਲ ਜਾਂਚ ਹੋਣੀ ਹੈ ਫੇਰ ਪਤਾ ਲੱਗਣਾ ਹੈ। ਅਜੇ ਅਸੀਂ ਦਾਅਵੇ ਨਾਲ ਤਾਂ ਨਹੀਂ ਕਹਿੰਦੇ ਕਿ ਬਿਕਰਮ ਮਜੀਠੀਆ ਦੀਆਂ ਕੋਈ ਬੇਨਾਮੀ ਜਾਇਦਾਦਾਂ ਵਿਜੀਲੈਂਸ ਬਿਊਰੋ ਨੇ ਕੱਢ ਲਿਆਂਦੀਆਂ, ਪਰ ਵਿਜੀਲੈਂਸ ਬਿਊਰੋ ਨੇ ਜੋ ਅਦਾਲਤ ਨੂੰ ਦੱਸਿਆ, ਵਿਜੀਲੈਂਸ ਬਿਊਰੋ ਦਾ ਅਦਾਲਤ ਦੇ ਅੱਗੇ, ਜੱਜ ਅੱਗੇ ਇਹ ਦਾਅਵਾ ਹੈ ਕਿ ਬਿਕਰਮ ਮਜੀਠੀਏ ਦੀ ਸ਼ਿਮਲਾ ਦੇ ਉੱਪਰ ਮਸ਼ੋਬਰਾ ਦੇ ਵਿੱਚ himachal 'ਚ 4.2 ਹੈਕਟੇਅਰ, 402, ਮਾਫ ਕਰਨਾ, 402 ਹੈਕਟੇਅਰ ਜ਼ਮੀਨ ਹੈ ਜਿਹਦੀ ਰਜਿਸਟਰੀ ਹੈ। ਉਹ ਕਹਿੰਦੇ 10 11 ਦੀ ਸੇਲ ਡੀਡ ਹੈ। ਫਿਰ ਉਹ ਕਹਿੰਦੇ ਕਿ ਬਿਕਰਮ ਮਜੀਠੀਆ ਨੇ ਜਿਹੜੇ ਆਪਣੇ ਐਫੀਡੈਵਿਟਾਂ ਦੇ ਵਿੱਚ ਜ਼ਿਕਰ ਕੀਤਾ ਹੈ, ਉਹ ਕੀਤਾ ਹੈ 0.56 ਹੈਕਟੇਅਰ। ਹੁਣ ਬਿਕਰਮ ਮਜੀਠੀਆ ਦੇ ਪੱਖ ਦਾ ਦਾਅਵਾ ਇਹ ਹੈ ਕਿ ਉਹਨਾਂ ਨੇ ਜੋ ਕੁਝ ਐਫੀਡੈਵਿਟਾਂ ਦੇ ਵਿੱਚ ਦੱਸਿਆ ਉਹ ਸੱਚ ਹੈ ਔਰ ਬਾਕੀ ਜ਼ਮੀਨ ਜਾਇਦਾਦਾਂ ਬਾਰੇ ਜਦੋਂ ਅਦਾਲਤ ਦੇ ਵਿੱਚ ਇੱਕ ਇੱਕ ਜ਼ਮੀਨ ਨੂੰ ਲੈ ਕੇ ਵਿਸਥਾਰ ਆਊਗਾ ਜਾਂ ਅਗਰ ਉਹਨਾਂ ਦੀ ਜੱਦੀ ਪੁਸ਼ਤੀ ਕੋਈ ਜ਼ਮੀਨ ਪਤਾ ਲੱਗਦੀ ਹੈ ਤੇ ਅਦਾਲਤ 'ਚ ਜਿਵੇਂ ਜਿਵੇਂ ਉਹਦਾ ਵਿਸਥਾਰ ਆਊਗਾ, ਉਹਦੇ ਤੇ ਗੱਲ ਹੋਊਗੀ। ਪਰ ਵਿਜੀਲੈਂਸ ਬਿਊਰੋ ਦਾ ਇਹ ਦਾਅਵਾ ਕਿ 402 ਹੈਕਟੇਅਰ ਬੇਨਾਮੀ ਜ਼ਮੀਨ ਹੈ, ਵਿਜੀਲੈਂਸ ਬਿਊਰੋ ਨੇ ਅਦਾਲਤ ਨੂੰ ਇਹ ਕਿਹਾ ਕਿ ਇਹ 402 ਹੈਕਟੇਅਰ ਜ਼ਮੀਨ ਦਾ ਜ਼ਿਕਰ ਨਹੀਂ ਹੈ ਕਿਤੇ। ਮਜੀਠੀਏ ਦੇ ਜਿਹੜੇ ਐਫੀਡੈਵਿਟਾਂ 'ਚ ਜ਼ਿਕਰ ਹੈ, ਉਹ 0.56 ਹੈਕਟੇਅਰ ਦਾ ਹੈ। ਇੱਕ ਤਾਂ ਇਹ ਇੱਕ ਤੱਥ ਸੀ ਜਿਹਦੇ ਆਧਾਰ ਦੇ ਉੱਤੇ ਰਿਮਾਂਡ ਦਿੱਤਾ ਜੱਜ ਨੇ 4 ਦਿਨਾਂ ਦਾ। ਇਹ ਇੱਕ ਤੱਥ ਸੀ। ਜਿਹੜਾ ਦੂਜਾ ਤੱਥ ਸੀ, ਕਹਿੰਦੇ ਦਿੱਲੀ ਦੇ ਵਿੱਚ ਸੈਨਿਕ ਫਾਰਮਸ ਨੇ, ਉਹ ਆਕਸ਼ਨ ਦੇ ਵਿੱਚ ਵਿਕ ਗਏ ਸੀ ਤੇ ਜਦੋਂ ਬਿਕਰਮ ਸਿੰਘ ਮਜੀਠੀਆ ਪਾਵਰ ਚ ਆਏ ਤੇ ਇਹਨਾਂ ਦੇ ਪਿਤਾ ਨੇ ਉਹ ਦੁਬਾਰਾ ਖਰੀਦਿਆ।
ਅੱਛਾ ਡੱਲਾ ਸਾਹਿਬ, ਇਹ ਦੱਸਣਾ, ਨਿਲਾਮੀ ਜਿਹੜੀ ਆਕਸ਼ਨ ਹੋਈ, ਉਹ ਮਜੀਠੀਆ ਪਰਿਵਾਰ ਨੇ ਨਿਲਾਮ ਕਰ ਦਿੱਤੇ ਸੀ ਮਤਲਬ?
ਨਹੀਂ, ਜਦੋਂ ਸੀਗੇ ਪਹਿਲਾਂ ਮਜੀਠੀਆ ਪਰਿਵਾਰ ਦੇ ਤੇ ਉਹ ਆਕਸ਼ਨ 'ਚ ਕਈ ਵਾਰੀ ਜਿਹੜੇ ਪੁਰਾਣੀਆਂ ਜ਼ਮੀਨ ਜਾਇਦਾਦਾਂ ਹੁੰਦੀਆਂ ਨੇ, ਕਈ ਵਾਰੀ ਆਕਸ਼ਨ 'ਚ ਵੱਡੇ ਵੱਡੇ ਘਰਾਣੇ ਦੇ ਦਿੰਦੇ ਨੇ। ਸੋ ਉਹ ਕਹਿੰਦੇ ਉਹ ਆਕਸ਼ਨ 'ਚ ਚਲਿਆ ਗਿਆ ਸੀ। ਉਹਦਾ ਰੀਜ਼ਨ ਸਪੈਸੀਫਿਕ ਹਜੇ ਨਹੀਂ ਹੋਇਆ ਕਿ ਉਹਦੀ ਆਕਸ਼ਨ ਕਿਉਂ ਹੋਈ, ਉਹ ਅਦਾਲਤ 'ਚ ਹਜੇ ਗੱਲ ਆਈ ਨਹੀਂ। ਕਹਿੰਦੇ ਉਹ ਜਦੋਂ ਸੱਤਾ 'ਚ ਆਏ ਬਿਕਰਮ ਮਜੀਠੀਆ ਪਰਿਵਾਰ ਤੇ ਉਹ ਵਾਪਸ ਖਰੀਦਿਆ ਗਿਆ। ਉਹਦਾ ਪੈਸਾ, ਉਹਦਾ ਲੈਣ ਦੇਣ, ਹਾਲਾਂਕਿ ਉਹ ਬਿਕਰਮ ਮਜੀਠੀਆ ਦੇ ਜਿਹੜੇ ਪਿਤਾ ਸੀ ਸੁਰਜੀਤ, ਕੀ ਨਾਮ ਹੈ ਉਹਨਾਂ ਦਾ, ਸਤਿਆਜੀਤ ਪਾਲ ਸਿੰਘ, ਹਾਂ। ਸੋ ਜਿਹੜੇ ਸੈਨਿਕ ਫਾਰਮਸ ਨੇ, ਉਹਨਾਂ ਦੇ ਬਾਰੇ ਹੋਰ ਜਾਂਚ ਵਿਜੀਲੈਂਸ ਬਿਊਰੋ ਕਰਨਾ ਚਾਹੁੰਦੀ ਹੈ। ਇਸ ਆਧਾਰ ਤੇ ਉਹਨਾਂ ਨੇ ਰਿਮਾਂਡ ਮੰਗਿਆ ਕਿ ਸਾਨੂੰ ਹੋਰ ਰਿਮਾਂਡ ਦਿਓ ਬਿਕਰਮ ਮਜੀਠੀਆ ਦਾ। ਤੀਸਰਾ ਜਿਹੜਾ ਵਿਜੀਲੈਂਸ ਬਿਊਰੋ ਦੇ ਸਰਕਾਰੀ ਵਕੀਲਾਂ ਨੇ ਗੱਲ ਰੱਖੀ, ਵਿਜੀਲੈਂਸ ਬਿਊਰੋ ਨੇ ਇਹ ਸਾਰਾ ਜੱਜ ਦੇ ਸਾਹਮਣੇ ਔਨ ਰਿਕਾਰਡ ਰੱਖਿਆ ਵਿਜੀਲੈਂਸ ਬਿਊਰੋ ਨੇ। ਉਹ ਕਹਿੰਦੇ ਕਿ ਜਲੰਧਰ ਦੇ ਵਿੱਚ ਇੱਕ ਸੁਸਾਇਟੀ ਜਾਂ ਕਲੋਨੀ ਕੱਟੀ ਗਈ ਸੀ। ਜਲੰਧਰ 'ਚ ਇੱਕ ਕਲੋਨੀ ਕਹਿੰਦੇ ਕੱਟੀ ਗਈ, ਵਿਜੀਲੈਂਸ ਬਿਊਰੋ ਨੇ ਔਨ ਰਿਕਾਰਡ ਲਿਆਂਦਾ ਜੱਜ ਦੇ ਸਾਹਮਣੇ।
ਉਹਦੇ 'ਚ ਕਹਿੰਦੇ 25% ਹਿੱਸਾ ਬੀਬੀ ਗਨੀਵ ਕੌਰ ਮਜੀਠੀਆ ਦਾ ਹੈ। ਤੇ ਹੁਣ ਉਹ ਵੀ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਹੈ। ਉਹਦੇ ਬਾਰੇ ਕਿਹਾ ਗਿਆ ਕਿ ਉਹਦੇ 'ਚ ਕੈਸ਼ ਪੈਸੇ ਦੀ ਵਰਤੋਂ ਹੋਈ ਹੈ, ਇਹ ਦਾਅਵਾ ਹੈ ਵਿਜੀਲੈਂਸ ਬਿਊਰੋ ਦਾ। ਹੁਣ ਇਹ ਤਿੰਨ ਮੇਜਰ ਗਰਾਊਂਡ ਸੀ। ਚੌਥਾ ਸੀ ਕਿ ਬਿਕਰਮ ਮਜੀਠੀਆ ਸਹਿਯੋਗ ਨਹੀਂ ਕਰ ਰਿਹਾ, ਅਸੀਂ ਸ਼ਿਮਲੇ ਲੈ ਕੇ ਗਏ, ਸਹਿਯੋਗ ਨਹੀਂ ਕੀਤਾ, ਮਜੀਠੇ ਦੇ ਮਾਮਲੇ 'ਚ ਸਹਿਯੋਗ ਨਹੀਂ ਕੀਤਾ। ਇਹ ਐਲੀਗੇਸ਼ਨ ਬਿਕਰਮ ਮਜੀਠੀਆ ਤੇ ਲਾਏ ਨੇ ਔਰ ਅਦਾਲਤ ਦੇ ਵਿੱਚ ਹੀ ਬਿਕਰਮ ਸਿੰਘ ਮਜੀਠੀਆ ਦੇ ਪੱਖ ਦੇ ਜਿਹੜੇ ਵਕੀਲ ਨੇ, ਉਹਨਾਂ ਨੇ ਕਿਹਾ ਕਿ ਅਗਰ ਬਿਕਰਮ ਸਿੰਘ ਮਜੀਠੀਆ ਦੇ ਪਿਤਾ ਕੋਈ ਪ੍ਰਾਪਰਟੀ ਖਰੀਦਦੇ ਨੇ ਤੇ ਇਹਦੇ ਨਾਲ ਬਿਕਰਮ ਮਜੀਠੀਆ ਉਹਨਾਂ ਦਾ ਕੋਈ ਸਬੰਧ ਨਹੀਂ, ਕਿਉਂਕਿ ਉਹਨਾਂ ਦੇ ਮਾਤਾ ਪਿਤਾ ਕੁਝ ਵੀ ਆਪਣੇ ਪੱਧਰ ਤੇ ਫੈਸਲੇ ਕਰ ਸਕਦੇ ਨੇ। ਉਹਨਾਂ ਦੇ ਵਕੀਲਾਂ ਨੇ ਤੱਥ ਦਿੱਤਾ, ਲੇਕਿਨ ਜੱਜ ਦਾ ਇਹ ਆਰਡਰ ਸੀ ਕਿ ਅਸੀਂ 4 ਦਿਨ ਦਾ ਹੋਰ ਵਿਜੀਲੈਂਸ ਦਾ ਰਿਮਾਂਡ ਬਿਕਰਮ ਮਜੀਠੀਆ ਦਾ ਦਿੰਦੇ ਆ ਤੇ ਵਿਜੀਲੈਂਸ 4 ਦਿਨ ਹੋਰ ਪੁੱਛਗਿੱਛ ਕਰੂਗੀ। ਹੁਣ ਗੋਰਖਪੁਰ ਦੇ ਵਿੱਚ ਵੀ ਜ਼ਮੀਨ ਨਾਲ ਜੁੜਿਆ ਕੋਈ ਰਿਕਾਰਡ ਹੈ, ਕਿਉਂਕਿ ਕਾਰੋਬਾਰ ਹੈ ਬਿਕਰਮ ਮਜੀਠੀਆ ਦੇ ਪਰਿਵਾਰ ਦਾ। ਹਾਲਾਂਕਿ ਇਹ ਦਾਅਵਾ ਕੀਤਾ ਗਿਆ ਕਿ ਬਿਕਰਮ ਮਜੀਠੀਆ ਲਗਭਗ 16 ਸਾਲ ਤੋਂ ਗੋਰਖਪੁਰ ਨਹੀਂ ਗਏ, ਪਰ ਵਿਜੀਲੈਂਸ ਬਿਊਰੋ ਬਿਕਰਮ ਮਜੀਠੀਆ ਨੂੰ ਗੋਰਖਪੁਰ ਲਿਜਾਣਾ ਚਾਹੁੰਦੀ ਹੈ। ਦੇਖੋ ਸੰਦੀਪ ਜੀ, ਮੈਂ ਇੱਕ ਗੱਲ ਕਹਿ ਸਕਦਾ ਬਿਕਰਮ ਮਜੀਠੀਆ ਦੇ ਮਾਮਲੇ 'ਚ ਵਿਜੀਲੈਂਸ ਬਿਊਰੋ ਹਜੇ ਤੱਕ ਤਾਂ ਪੂਰੀ ਤਰ੍ਹਾਂ ਨਾਲ ਤਿਆਰੀ ਨਾਲ ਕੰਮ ਕਰ ਰਹੀ ਹੈ। ਖਾਲੀ ਹੱਥ ਵਿਜੀਲੈਂਸ ਬਿਊਰੋ ਅੱਜ ਅਦਾਲਤ 'ਚ ਨਹੀਂ ਗਈ। ਵਿਜੀਲੈਂਸ ਬਿਊਰੋ ਅੱਜ ਅਦਾਲਤ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਲੈ ਕੇ ਗਈ, ਭਾਵੇਂ ਉਹਨਾਂ ਦੇ ਵਿੱਚੋਂ ਕੁਝ ਨਾ ਨਿਕਲੇ ਭਵਿੱਖ 'ਚ, ਲੇਕਿਨ ਉਹ ਧਿਆਨ ਮੰਗਦੀਆਂ ਨੇ, ਉਹ ਇਨਵੈਸਟੀਗੇਸ਼ਨ ਮੰਗਦੀਆਂ ਨੇ। ਹੋ ਸਕਦਾ ਹੈ ਜਿਹੜੀ 402 ਹੈਕਟੇਅਰ ਏਕੜ, 402 ਹੈਕਟੇਅਰ ਜ਼ਮੀਨ ਦਾ ਜ਼ਿਕਰ ਹੈ, ਹੋ ਸਕਦਾ ਉਹ ਲੀਗਲ ਹੋਵੇ। ਅਗਰ ਐਫੀਡੇਵਿਟਾਂ 'ਚ ਨਹੀਂ ਆਈ, ਉਹਦਾ ਰੀਜ਼ਨ ਕੀ ਹੈ, ਇਹ ਵੀ ਸਾਹਮਣੇ ਆ ਜਾਏਗਾ। ਇਸੇ ਤਰ੍ਹਾਂ ਜਿਹੜਾ ਸੈਨਿਕ ਫਾਰਮ ਹੈ, ਉਹਦਾ ਰੀਜ਼ਨ ਕੀ ਹੈ, ਕੀ ਉਹਦੇ ਵਿੱਚ ਕੋਈ ਬਿਕਰਮ ਮਜੀਠੀਆ ਦੀ ਖਰੀਦ ਵਿੱਚ ਕੋਈ ਇਨਵੋਲਵਮੈਂਟ ਸੀ ਜਾਂ ਸ਼ੁੱਧ ਰੂਪ 'ਚ ਬਿਕਰਮ ਮਜੀਠੀਆ ਦੇ ਪਿਤਾ ਉਹਨਾਂ ਨੇ ਉਹਦੀ ਸਾਰੀ ਪਰਚੇਜ਼ ਕੀਤੀ ਹੈ, ਇਹ ਵੀ ਜਾਂਚ ਸਾਹਮਣੇ ਆ ਜਾਏਗਾ। ਔਰ ਜਲੰਧਰ ਦੀ ਕਲੋਨੀ 'ਚ ਕੀ 25% ਗਨੀਵ ਮਜੀਠੀਆ ਦਾ ਲੱਗਿਆ ਉਹਨਾਂ ਦੇ ਨਾਂ ਤੇ, ਇਹ ਵੀ ਸਾਹਮਣੇ ਆ ਜਾਏਗਾ। ਅਗਰ ਜਲੰਧਰ ਦੀ ਕਲੋਨੀ ਵਾਲਾ ਮਾਮਲਾ ਵਿਜੀਲੈਂਸ ਬਿਊਰੋ ਸਾਬਤ ਕਰ ਗਈ ਕਿ 25% ਰਾਸ਼ੀ ਇਹਨਾਂ ਨੇ ਲਾਈ ਜਿਹੜੀ ਦੱਸਿਆ ਨਹੀਂ ਗਿਆ, ਤੇ ਫੇਰ ਬੀਬੀ ਗਨੀਵ ਕੌਰ ਮਜੀਠੀਆ ਵੀ ਲੀਗਲ ਕਾਰਵਾਈ ਦੇ ਘੇਰੇ 'ਚ ਆ ਸਕਦੇ ਨੇ, ਕਿਉਂਕਿ ਉਹ ਵੀ ਐਮਐਲਏ ਨੇ। ਸੋ ਇਹਦਾ ਮਤਲਬ ਹੈ ਪੂਰੇ ਬਿਕਰਮ ਮਜੀਠੀਆ ਪਰਿਵਾਰ ਤੇ ਵੱਡਾ ਸੰਕਟ ਖੜਾ ਹੈ ਔਰ ਕਿਉਂਕਿ ਬਾਦਲਾਂ ਦੇ ਪਰਿਵਾਰ ਦਾ ਹੀ ਹਿੱਸਾ ਹੈ ਬਿਕਰਮ ਮਜੀਠੀਆ, ਹਰਸਿਮਰਤ ਕੌਰ ਬਾਦਲ ਦੇ ਭਰਾ ਨੇ। ਸੋ ਇਸ ਕਰਕੇ ਮੈਂ ਕਹਿਤਾ ਵੀ ਇਹ ਬਾਦਲਾਂ ਦੇ ਲਈ ਸੰਕਟ ਦਾ ਸਮਾਂ ਆ ਗਿਆ, ਹਰਸਿਮਰਤ ਕੌਰ ਬਾਦਲ ਲਈ ਵੀ, sukhbir badal ਵੀ, ਕਿਉਂਕਿ sukhbir badal ਮਜੀਠੀਆ ਦੇ ਜੀਜਾ ਜੀ ਨੇ, ਸੋ ਉਹ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਚਿੰਤਿਤ ਹੋਣਗੇ। ਰਾਜਨੀਤੀ ਚੱਲਦੀ ਹੈ, ਪਰ ਜਿਹੜੇ ਪਰਿਵਾਰ ਨੇ, ਪਰਿਵਾਰਾਂ ਦੀ ਆਪਣੀ ਮਹੱਤਤਾ ਹੁੰਦੀ ਹੈ। ਹੁਣ
ਨਹੀਂ ਡੱਲਾ ਸਾਹਿਬ, ਚਿੰਤਤ ਤਾਂ ਉਹ ਹੈਗੇ ਹੀ ਆ, ਤਾਂ ਹੀ ਅੱਜ akali dal ਦੇ ਆਗੂਆਂ ਨੂੰ ਲੈ ਕੇ ਉਹ ਮੋਹਾਲੀ ਦੀ ਅਦਾਲਤ 'ਚ ਜਾਣਾ ਚਾਹੁੰਦੇ ਸੀਗੇ। ਪੁਲਿਸ ਨੇ ਉਹਨਾਂ ਨੂੰ ਡਿਟੇਨ ਕਰ ਲਿਆ, ਬਾਅਦ 'ਚ ਕੋਈ ਦੇਰ ਉਹਨਾਂ ਨੂੰ ਕਹਿੰਦੇ ਥਾਣੇ ਵੀ ਲੈ ਕੇ ਗਏ, ਕੁਝ ਦੇਰ ਬਾਅਦ ਉਹਨਾਂ ਨੂੰ ਛੱਡ ਦਿੱਤਾ। ਪਰ ਇੱਥੇ ਡੱਲਾ ਸਾਹਿਬ ਸਵਾਲ ਇਹ ਆ, akali dal ਸਰਗਰਮ ਦਿਖਾਈ ਦੇ ਰਿਹਾ, ਲੁਧਿਆਣਾ ਦੀ ਚੋਣਾਂ 'ਚ ਵੀ ਦੇਖਿਆ ਸੀਗਾ ਤੇ ਅੱਜ ਵੀ akali dal ਜਿਹੜਾ ਉਹ ਆਪਣੇ ਲੀਡਰ ਦੇ ਪਿੱਛੇ ਆਇਆ, ਇਹਦੇ ਕੀ ਸੰਕੇਤ ਨੇ, ਕਿੱਦਾਂ ਦੇਖਦੇ ਹੋ, akali dal ਸੰਗਠਿਤ ਹੋ ਰਿਹਾ?
ਸੰਦੀਪ ਜੀ, ਇਹ ਜਿਹੜਾ ਤੁਸੀਂ akali dal ਦੇਖਿਆ ਨਾ ਅੱਜ, ਜਿਹੜਾ ਤੁਹਾਨੂੰ ਲੱਗ ਰਿਹਾ ਕਿ ਸਰਗਰਮ ਹੋ ਰਿਹਾ, ਇਹ ਬਹੁਤ ਛੋਟਾ ਜਿਹਾ akali dal ਹੈ। ਗਿਣਤੀ ਦੇ ਲੋਕ ਸੀ, ਸੈਂਕੜੇ ਹੋਣਗੇ, 500-700 ਹਜ਼ਾਰ ਹੋਊਗਾ। ਜਦੋਂ ਪ੍ਰਕਾਸ਼ ਸਿੰਘ ਬਾਦਲ ਤੇ sukhbir badal ਦੋਵੇਂ ਪਟਿਆਲਾ ਦੀ ਜੇਲ੍ਹ 'ਚ ਸੀ, ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਅਦਾਲਤਾਂ 'ਚ ਪੇਸ਼ ਕਰਦੇ ਸੀ, ਹਜ਼ਾਰਾਂ ਦੀ ਗਿਣਤੀ 'ਚ ਪੂਰਾ punjab ਜਾਮ ਹੋ ਜਾਂਦਾ ਸੀ। ਇਹ ਤਾਂ ਹੁਣ ਇਲਜ਼ਾਮ ਲਾ ਰਹੇ ਨੇ ਨਾ sukhbir, ਇਹ ਤਾਂ ਮੈਂ ਦੇਖਿਆ ਬੱਸਾਂ 'ਚ ਆਏ ਨੇ। ਇਹ ਕੋਈ ਬਹੁਤ ਵੱਡਾ ਬਿਕਰਮ ਮਜੀਠੀਏ ਦੇ ਹੱਕ 'ਚ, ਸਮਰਥਨ 'ਚ ਕੋਈ akali dal ਦਾ ਹੜ੍ਹ ਨਹੀਂ ਸੀ ਹੈਗਾ। ਇਹ ਤਾਂ ਗਿਣਤੀ ਦੇ ਲੋਕ ਸੀ, ਕੁਝ ਕੁ ਲੀਡਰ ਸੀ। ਅੱਛਾ, ਇਹ ਕਹਿੰਦੇ ਨੇ ਜੀ ਕਈ ਲੀਡਰ ਸੀ, ਉਹਨਾਂ ਨੂੰ ਘਰਾਂ 'ਚ ਡਿਟੇਨ ਕਰ ਲਿਆ। ਹੁਣ akali dal ਦੇ ਲੀਡਰ ਕਿੰਨੇ ਨੇ? 117 ਕੈਂਡੀਡੇਟ ਲੜੇ ਸੀ, ਉਹ ਵੀ ਅੱਧੇ ਪਚੱਧੇ ਰਹਿ ਗਏ, ਅੱਧੇ ਦੂਸਰੇ ਪਾਸੇ ਚਲੇ ਗਏ। ਵੱਡੇ ਲੀਡਰ ਕਿੰਨੇ ਰਹਿ ਗਏ? ਡਾਕਟਰ ਚੀਮਾ ਰਹਿ ਗਏ, ਮਹੇਸ਼ਇੰਦਰ ਗਰੇਵਾਲ ਰਹਿ ਗਏ, ਬਲਵਿੰਦਰ ਸਿੰਘ ਭੂੰਦੜ ਰਹਿ ਗਏ, ਤੇ ਚਲੋ ਆਪਣੇ ਹੋਰ ਕੌਣ, ਗਾਬੜੀਆ ਸਾਹਿਬ, ਸਿਕੰਦਰ ਸਿੰਘ ਮਲੂਕਾ, ਮਤਲਬ ਗਿਣਤੀ ਦੇ 50 ਹੋ ਜਾਣਗੇ।
ਹੀਰਾ ਸਿੰਘ ਗਾਬੜੀਆ।
ਚਲੋ ਮੈਂ ਕਹਿੰਦਾ 100 ਲੀਡਰ ਹੋ ਗਏ ਗਿਣਤੀ ਦੇ, ਕੀ 100 ਲੀਡਰ akali dal ਹੈ? ਤੇ ਵਰਕਰਾਂ ਦਾ ਮਤਲਬ 117 ਵਿਧਾਨ ਸਭਾ ਹਲਕਿਆਂ ਚੋਂ ਅਗਰ ਹਰ ਵਿਧਾਨ ਸਭਾ ਹਲਕੇ ਚੋਂ 5-500 ਵੀ ਆਇਆ ਹੁੰਦਾ ਤੇ ਬੰਦਾ 50,000 ਚਾਹੀਦਾ ਸੀ। ਜਿੰਨਾ ਇਕੱਠ sukhbir badal ਦੀ ਰੈਲੀ 'ਚ ਸੀ, ਜਿੱਦਣ ਉਹ ਦੁਬਾਰਾ ਪ੍ਰਧਾਨ ਬਣਿਆ, ਜਿਸ ਦਿਨ ਧਾਰਮਿਕ ਇਕੱਠ ਸੀ, ਆਪਣਾ ਕਿਹੜੀ ਜਗ੍ਹਾ ਸੀ?
ਅੰਮ੍ਰਿਤਸਰ।
ਮਾਘੀ, ਹਾਂਜੀ, ਮਾਘੀ ਵਾਲੇ ਦਿਨ ਜਿੰਨਾ ਇਕੱਠ ਸੀ, ਕੀ ਓਨੇ ਲੋਕ ਸੀਗੇ? ਸੋ ਇਸ ਕਰਕੇ ਇਹ ਸਧਾਰਨ ਜਿਹੇ ਲੋਕ ਆਏ ਸੀ, ਬਹੁਤੇ ਲੋਕ ਆਏ ਨਹੀਂ। ਬਿਕਰਮ ਮਜੀਠੀਆ ਨੂੰ ਓਡਾ ਵੱਡਾ ਸਮਰਥਨ ਨਹੀਂ ਮਿਲਿਆ ਕਿ ਇੱਥੇ ਰੈਲੀ ਜਿੰਨੇ 20, 25, 30, 50 ਹਜ਼ਾਰ ਲੋਕ ਪਹੁੰਚ ਗਏ ਹੋਣ। ਪੁਲਿਸ ਜੇ 20, 50 ਹਜ਼ਾਰ ਲੋਕ ਪਹੁੰਚੇ ਹੁੰਦੇ ਤੇ ਜੇਲ੍ਹਾਂ ਅੱਜ punjab ਦੀਆਂ ਤੇ ਥਾਣੇ ਅੱਜ ਬੰਦ ਕਰਨੇ ਪੈਣੇ ਸੀ ਵੀ ਭਾਈ ਆਪਾਂ ਬੰਦੇ ਕਿੱਥੇ ਰੱਖਣੇ ਆ, ਬਿਕਰਮ ਮਜੀਠੀਆ ਦੇ ਹੱਕ 'ਚ ਤਾਂ ਹੜ੍ਹ ਆ ਗਿਆ। ਇਹੋ ਜਿਹੀ ਗੱਲ ਨਹੀਂ ਹੋਈ। ਪਹਿਲਾਂ ਮੈਂ ਇਹ ਕਲੀਅਰ ਕਰਦਾ, ਕਿਉਂਕਿ ਇਹ ਲੋਕ ਸੀਗੇ, ਪਰ 500, 700, 1000 ਬੰਦਾ ਬਿਕਰਮ ਮਜੀਠੀਆ ਵਰਗਾ ਲੀਡਰ ਜਿਹੜਾ ਮੰਤਰੀ ਪਹਿਲੀ ਵਾਰੀ ਜਿੱਤਿਆ, ਮੰਤਰੀ ਬਣਾਤਾ ਬਾਦਲ ਸਾਹਿਬ ਨੇ ਕਿ ਦੇਖੋ ਜੀ ਮਜੀਠੀਆ ਪਰਿਵਾਰ ਚੋਂ ਪਹਿਲੀ ਵਾਰੀ ਜਿੱਤਿਆ ਤੇ ਬਣਾਤਾ ਮੰਤਰੀ, ਤੇ ਫਿਰ ਦੂਜੀ ਵਾਰੀ ਮੰਤਰੀ, ਤੇ ਮੰਤਰੀ ਵੀ ਕਾਹਦਾ, ਮਾਲ ਮਹਿਕਮੇ ਦਾ। ਸੋ ਇਹ ਹੈ ਵੀ ਪ੍ਰੋਫਾਈਲ ਵੱਡਾ ਬਣਾਤਾ ਸੀ ਬਿਕਰਮ ਮਜੀਠੀਆ ਦਾ। ਪਰ ਹੁਣ Akali Dal 'ਚ ਓਡਾ ਵੱਡਾ ਸਮਰਥਨ sukhbir badal ਦੇ ਨਾਲ ਮਜੀਠੀਆ ਲਈ ਆਇਆ ਨਹੀਂ। sukhbir badal ਤੇ ਉਹਨਾਂ ਦੇ ਸਾਥੀਆਂ ਨੂੰ ਵੀ ਇੱਕ ਬੱਸ 'ਚ ਬਿਠਾ ਕੇ ਲੈ ਗਏ ਉਹ। ਜਾਂ ਤਾਂ ਹੁੰਦਾ ਨਾ ਉੱਥੇ 50 ਬੱਸਾਂ, ਮੁਹਾਲੀ ਪੁਲਿਸ ਨੇ 50 ਬੱਸਾਂ ਬੁਲਾ ਕੇ ਖੜਾਈਆਂ ਹੁੰਦੀਆਂ ਵੀ ਭਾਈ 50 ਬੱਸਾਂ ਲਾਓ, ਜੇ ਹਰ ਬੱਸ 'ਚ 25-25 ਬੰਦੇ ਵੀ ਪਾਉਣੇ ਪੈ ਜਾਣ ਤੇ ਘੱਟੋ ਘੱਟ ਪਤਾ ਲੱਗੇ ਵੀ ਬੰਦੇ ਗ੍ਰਿਫਤਾਰੀਆਂ ਦੇਣ ਆਏ ਨੇ। ਹਿਰਾਸਤ 'ਚ ਲਏ, ਡਿਟੇਨ ਕੀਤੇ, ਉਹ ਛੱਡ ਦਿੰਦੀ ਹੁੰਦੀ ਪੁਲਿਸ ਸ਼ਾਮ ਨੂੰ, ਕਿਉਂਕਿ ਪੁਲਿਸ ਨੂੰ ਹਾਂ ਉਹ ਛੱਡ ਦਿੰਦੇ ਹੁੰਦੇ, ਉਹ ਆ ਜਾਣਾ ਉਹਨਾਂ ਨੇ ਸ਼ਾਮ ਨੂੰ ਘਰੇ, ਜਾਂ ਅਬਲਾ ਤਾਂ ਆ ਗਏ ਹੋਣਗੇ ਹੁਣ ਤੱਕ।
ਛੱਡ ਦਿੱਤੇ ਆ ਜੀ।
ਤੇ ਚਲੋ ਸੁੱਖੀ ਸਾਂਦੀ ਗਰਮੀ ਬਹੁਤ ਹੈ, ਹੁਣ ਤੱਕ ਤਾਂ ਸਾਰੇ ਲੀਡਰਾਂ ਨੇ ਆਪਣੇ ਆਪਣੇ ਟਿਕਾਣਿਆਂ ਤੇ ਪਹੁੰਚ ਵੀ ਗਏ ਹੋਣਗੇ।
ਹਾਂ, ਛੱਡ ਦਿੱਤੇ।
ਮੈਂ ਸੁਣ ਰਿਹਾ ਸੀ ਸੁੱਚਾ ਸਿੰਘ ਲੰਗਾਹ ਵੀ ਇੱਕ ਥਾਣੇ 'ਚੋਂ ਬੋਲੀ ਜਾਂਦਾ ਸੀ ਟੈਲੀਵਿਜ਼ਨ ਚੈਨਲ ਤੇ। ਸੋ ਸੁੱਚਾ ਸਿੰਘ ਲੰਗਾਹ ਵੀ ਬੜੇ ਜੁਝਾਰੂ ਲੀਡਰ ਨੇ shiromani akali dal ਦੇ। ਸੋ ਸੁੱਚਾ ਸਿੰਘ ਲੰਗਾਹ ਦੀ ਬੜੀ ਕੁਰਬਾਨੀ ਹੈ shiromani akali dal 'ਚ ਸੰਘਰਸ਼ ਦੇ ਰੂਪ 'ਚ। ਸੋ ਠੀਕ ਆ, ਉਹ ਪਿੱਛੇ ਜੇ ਰੌਲੇ ਰੱਪੇ 'ਚ ਆ ਗਏ ਸੀ ਸੁੱਚਾ ਸਿੰਘ ਲੰਗਾਹ, ਤੇ ਉਹ ਛੇਕੇ ਗਏ ਸੀ ਪੰਥ 'ਚੋਂ, ਆ ਗਏ, ਮੁੜ ਕੇ ਆ ਗਏ। ਹੁਣ ਤਾਂ ਅੱਜ ਪੂਰਾ ਜ਼ੋਰ ਲਾਇਆ ਉਹਨਾਂ ਨੇ। ਤੇ ਸੰਦੀਪ ਜੀ,
ਤੇ ਡੱਲਾ ਸਾਹਿਬ ਆ ਜਿਹੜਾ ਜੀ ਜੀ ਜੀ
ਸਵਾਲ ਇਹ ਹੈ ਕਿ ਜਿਸ ਤਰ੍ਹਾਂ ਦੇ ਤੱਥ ਵਿਜੀਲੈਂਸ ਬਿਊਰੋ ਨੇ ਰੱਖੇ ਨੇ, ਇਹਨਾਂ ਦੇ ਉੱਤੇ ਜਾਂਚ ਚੋਂ ਕੀ ਨਿਕਲਦਾ ਹੈ? ਅਗਰ ਵਿਜੀਲੈਂਸ ਬਿਊਰੋ ਸੱਚਾ ਸਾਬਤ ਹੋ ਗਿਆ ਤੇ ਫਿਰ ਬਿਕਰਮ ਸਿੰਘ ਮਜੀਠੀਏ ਤੇ ਇਹ ਇੱਕ ਬਹੁਤ ਵੱਡਾ ਖਤਰਾ ਖੜਾ ਹੋ ਗਿਆ ਆਮਦਨ ਤੋਂ ਵੱਧ ਸਰੋਤਾਂ ਵਾਲੇ ਮਾਮਲੇ 'ਚ। ਤੇ ਜੇ ਕੁਝ ਵੀ ਸਾਬਤ ਨਾ ਹੋਇਆ ਤੇ ਫਿਰ ਬਿਕਰਮ ਸਿੰਘ ਮਜੀਠੀਆ ਵੱਡਾ ਲੀਡਰ ਬਣ ਕੇ ਉੱਭਰ ਜਾਊਗਾ। ਫਿਰ ਤਾਂ ਜਿੱਦਣ ਬਰੀ ਹੋਣਾ ਬਿਕਰਮ ਮਜੀਠੀਆ ਨੇ, ਉਦਣ 50,000 ਬੰਦਾ ਇਕੱਠਾ ਹੋਊਗਾ। ਫਿਰ ਤੁਹਾਨੂੰ ਉਦਣ ਪਤਾ ਲੱਗਣਾ ਵੀ ਹਾਂ ਬਿਕਰਮ ਮਜੀਠੀਆ ਦੇ ਨਾਲ ਲੋਕ ਖੜ ਗਏ ਆ ਕੇ। ਅੱਜ ਉਹ ਪੋਜੀਸ਼ਨ ਨਹੀਂ ਹੈ।
ਅੱਛਾ ਡੱਲਾ ਜੀ, ਜਦੋਂ ਆਪਾਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਨਾ, ਇਸੇ ਦੌਰਾਨ ਭਰਤੀ ਕਮੇਟੀ ਜਿਹੜੀ 5 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗਠਿਤ ਕੀਤੀ ਗਈ ਆ Akali Dal ਦੀ ਭਰਤੀ ਵਾਸਤੇ, ਉਹਦੇ ਮੁਤਲਕ ਇੱਕ ਖਬਰ ਆਈ ਆ, ਉਹ ਤੁਸੀਂ ਜਰਾ ਖਬਰ ਸਾਂਝੀ ਕਰਿਓ ਸਾਡੇ ਦਰਸ਼ਕਾਂ ਦੇ ਨਾਲ, ਕੀ ਖਬਰ ਹੈ ਜੀ?
ਦੇਖੋ, ਇਹ ਪ੍ਰੈਸ ਨੋਟ ਹੈ ਭਰਤੀ ਕਮੇਟੀ ਦਾ, ਹੁਣੇ ਹੁਣੇ ਹੀ ਆਇਆ, ਮੋਬਾਈਲ ਤੇ ਘੰਟੀ ਵੱਜੀ। 15 ਜੁਲਾਈ ਤੋਂ ਜ਼ਿਲ੍ਹਾ ਤੇ ਸਟੇਟ ਡੈਲੀਗੇਟ ਦੀਆਂ ਚੋਣਾਂ ਲਈ ਹਲਕਾਵਾਰ ਮੀਟਿੰਗਾਂ ਹੋਣਗੀਆਂ। 15 ਜੁਲਾਈ ਤੋਂ ਜ਼ਿਲ੍ਹਾ ਅਤੇ ਸਟੇਟ ਡੈਲੀਗੇਟ ਦੀਆਂ ਚੋਣਾਂ ਹੋਣਗੀਆਂ ਤੇ 10 ਜੁਲਾਈ ਤੱਕ ਕਾਪੀਆਂ ਜਮ੍ਹਾਂ ਹੋਣੀਆਂ ਨੇ। ਜਿਹੜੀਆਂ ਕਾਪੀਆਂ ਨੇ ਉਹ 10 ਜੁਲਾਈ ਤੱਕ ਹੀ ਜਮ੍ਹਾਂ ਹੋ ਸਕਦੀਆਂ ਨੇ, ਭਾਵੇਂ ਭਰਤੀ ਉਸ ਤੋਂ ਬਾਅਦ ਵੀ ਜਾਰੀ ਰਹਿਣੀ ਹੈ, ਪਰ 10 ਜੁਲਾਈ ਤੱਕ ਜਿੰਨੀਆਂ ਵੀ ਕਾਪੀਆਂ ਗਈਆਂ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਭਰੀਆਂ ਪਈਆਂ ਨੇ ਲੱਖਾਂ ਵੀ ਲੈ ਕੇ ਆਓ ਵਾਪਸ, ਵਾਪਸ ਦੇ ਜੋ ਆ ਕੇ। ਔਰ ਹੁਣ ਤੱਕ 8,29,000 ਭਰਤੀ ਵਾਪਸ ਜਮ੍ਹਾਂ ਕਰਾ ਚੁੱਕੇ ਨੇ punjab ਦੇ ਲੋਕ। ਸੋ ਬਹੁਤ ਵੱਡੀ ਗਿਣਤੀ 'ਚ ਭਰਤੀ ਗਈ ਹੋਈ ਹੈ, ਲਗਭਗ 28-29 ਲੱਖ ਭਰਤੀ ਗਈ ਹੋਈ ਹੈ, ਜਿਨ੍ਹਾਂ ਦੇ ਵਿੱਚੋਂ 8,29,000 ਜਮ੍ਹਾਂ ਹੋ ਗਈਆਂ ਤੇ ਬਾਕੀ ਇਹ ਸਿਲਸਿਲਾ ਚੱਲਦਾ ਰਹਿਣਾ ਹੈ। ਪਰ ਇਹਦੇ ਦਰਮਿਆਨ ਪ੍ਰੋਗਰਾਮ ਦੇਤਾ ਉਹਨਾਂ ਨੇ ਅਗਲਾ। ਸੋ ਕਿਉਂਕਿ ਲੋਕ ਆਪਣੇ ਰੁਝੇਵਿਆਂ ਕਰਕੇ, ਮੈਂ ਅੱਗੇ ਵੀ ਜ਼ਿਕਰ ਕੀਤਾ ਸੀ ਸੰਦੀਪ ਜੀ ਕਿ 5 ਮੈਂਬਰੀ ਕਮੇਟੀ ਦੇ ਰਾਹ 'ਚ ਜਿੰਨੀਆਂ ਰੁਕਾਵਟਾਂ ਆਈਆਂ, ਦੁਨੀਆ 'ਚ ਕਿਸੇ ਕੰਮ 'ਚ ਨਹੀਂ ਆਈਆਂ ਹੋਣਗੀਆਂ, ਪਰ ਫਿਰ ਵੀ ਇਹ ਕੰਮ ਪੂਰਾ ਹੋ ਰਿਹਾ। ਤੁਸੀਂ ਵੇਖੋ, ਪਹਿਲਾਂ ਤਾਂ ਜੰਗ ਹੀ ਆ ਗਈ, ਫਿਰ ਕਣਕ ਦੀ ਕਟਾਈ ਆ ਗਈ, ਕਣਕ ਦੀ ਕਟਾਈ ਆ ਗਈ, ਫਿਰ ਤੁਸੀਂ ਵੇਖੋ ਝੋਨਾ ਲਵਾਉਣ ਵਾਲਾ ਸੀਜ਼ਨ ਆ ਗਿਆ। ਇਹ ਸਾਰਾ ਕੁਝ ਵਾਪਰਦਾ ਰਿਹਾ। ਔਰ ਦੇਖੋ ਵਿੱਚ ਵਿੱਚ ਹੜ੍ਹਾਂ ਵਾਲਾ, ਮੀਂਹ ਵਾਲਾ ਮਾਹੌਲ ਬੜਾ ਖਤਰਾ ਇਹਦਾ ਖੜਾ ਕੀਤਾ ਪਿਛਲੇ ਕਈ ਦਿਨਾਂ ਤੋਂ। ਹੁਣ ਭਰਤੀ ਕਮੇਟੀ ਨੇ ਜਿਹੜੇ ਬੇਨਤੀਆਂ ਕੀਤੀਆਂ ਨੇ
ਜੀ,
11 ਜੁਲਾਈ ਤੋਂ ਲੈ ਕੇ 14 ਜੁਲਾਈ ਤੱਕ ਹਰ ਕਾਪੀ ਪਿੱਛੇ ਬਣਨ ਵਾਲੇ ਸਰਕਟ ਡੈਲੀਗੇਟ ਨਾਮ ਵਾਲੀਆਂ ਲਿਸਟਾਂ ਨੂੰ ਅੰਤਿਮ ਰੂਪ ਦਿੱਤਾ ਜਾਏਗਾ। 15 ਤੋਂ 27 ਜੁਲਾਈ ਤੱਕ ਭਰਤੀ ਕਮੇਟੀ ਦੇ ਮੈਂਬਰ ਹਲਕਾਵਾਰ ਮੀਟਿੰਗਾਂ ਦਾ ਦੌਰ ਸ਼ੁਰੂ ਕਰਨਗੇ। ਸੋ 15 ਜੁਲਾਈ ਤੋਂ 27 ਜੁਲਾਈ ਤੱਕ ਹਲਕਾ ਪੱਧਰ ਤੇ ਮੀਟਿੰਗਾਂ ਹੋਣੀਆਂ ਨੇ। ਹਲਕਾਵਾਰ ਮੀਟਿੰਗਾਂ 'ਚ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟ ਦੀ ਚੋਣ ਕੀਤੀ ਜਾਣੀ ਹੈ। ਜ਼ਿਲ੍ਹਾ ਪੱਧਰੀ ਤੇ ਸਟੇਟ ਡੈਲੀਗੇਟ ਦੀ ਚੋਣ ਬਾਅਦ ਜਨਰਲ ਇਜਲਾਸ ਲਈ ਤਰੀਕ ਦਾ ਐਲਾਨ ਕਰ ਦਿੱਤਾ ਜਾਊਗਾ।
ਅੱਛਾ ਜੀ।
ਸੋ 27 ਜੁਲਾਈ ਤੱਕ ਹਲਕਾਵਾਰ ਮੀਟਿੰਗਾਂ ਹੋਣਗੀਆਂ ਔਰ ਉਹਨਾਂ ਨੇ, ਭਰਤੀ ਕਮੇਟੀ ਨੇ ਇੱਕ ਇੱਕ ਕਾਪੀ ਭਰਨ ਵਾਲੇ ਸ਼ਖਸ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ ਹੈ। ਤੇ ਉਹ ਕਹਿੰਦੇ ਵੀ ਮੰਜ਼ਿਲ ਦਾ ਪੈਂਡਾ ਬਹੁਤ ਵੱਡਾ ਹੈ ਤੇ ਕਠਿਨਾਈ ਭਰਿਆ ਸੀ, ਪਰ ਸੰਗਤ ਦੇ ਪਿਆਰ ਤੇ ਹੌਸਲੇ ਦੇ ਜ਼ਰੀਏ ਇਸ ਦਾ ਇੱਕ ਪੜਾਅ ਪੂਰਾ ਕਰ ਲਿਆ ਗਿਆ। ਸੋ ਇੱਕ ਪੜਾਅ ਜਿਹੜਾ ਹੈ,
ਅਗਸਤ ਮਹੀਨੇ ਦੇ ਵਿੱਚ ਪ੍ਰਧਾਨ ਦੀ ਚੋਣ ਹੋ ਜਾਏਗੀ ਇਸ ਮੁਤਾਬਕ,
ਇਹ ਮੁਤਾਬਕ ਲੱਗਦਾ ਹੈ। ਇਹ ਲਿਖਦੇ ਨੇ ਭਰਤੀ ਕਮੇਟੀ ਦੇ ਮੈਂਬਰ ਜਿਨ੍ਹਾਂ ਨੇ ਇਹ ਜਾਰੀ ਕੀਤਾ ਹੈ, ਮਨਪ੍ਰੀਤ ਸਿੰਘ ਇਆਲੀ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਉਮੈਦਪੁਰੀ ਤੇ ਬੀਬੀ ਸਤਵੰਤ ਕੌਰ। ਭਰਤੀ ਸੰਬੰਧੀ ਅਗਲਾ ਪ੍ਰੋਗਰਾਮ ਐਲਾਨ ਕਰਦਿਆਂ ਉਹਨਾਂ ਨੇ ਕਿਹਾ ਕਿ 2 ਦਸੰਬਰ ਨੂੰ ਜਾਰੀ ਹੁਕਮਨਾਮਾ ਸਾਹਿਬ ਵਿੱਚ ਉਹਨਾਂ ਨੂੰ ਮਿਲੀ ਸੇਵਾ ਦੇ ਕਾਰਜ ਦੀ ਸ਼ੁਰੂਆਤ ਤੋਂ ਹੁਣ ਤੱਕ ਬੇਸ਼ੱਕ ਇੱਕ ਧੜੇ ਵੱਲੋਂ ਬਿਲਕੁਲ ਵੀ ਸਹਿਯੋਗ ਨਹੀਂ ਦਿੱਤਾ ਗਿਆ, ਇਸ ਦੇ ਬਾਵਜੂਦ ਭਰਤੀ ਮੁਹਿੰਮ ਨੂੰ ਕਾਮਯਾਬੀ ਮਿਲੀ ਹੈ। ਅੱਜ ਹਰ ਪੰਥ ਦਰਦੀ ਅਤੇ punjab ਹਿਤੈਸ਼ੀ ਸ਼ਖਸ ਆਪਣੀ ਖੇਤਰੀ ਪਾਰਟੀ ਦੇ ਵਜੂਦ ਨੂੰ ਮਜ਼ਬੂਤ ਅਤੇ ਪੁਨਰ ਸੁਰਜੀਤ ਕਰਨ ਲਈ ਸ਼ੁਰੂ ਮੁਹਿੰਮ ਦਾ ਆਪ ਮੁਹਾਰੇ ਹਿੱਸਾ ਬਣਿਆ।
ਇਹ ਹੁਣ ਤੱਕ ਦੀ ਸਭ ਤੋਂ ਵੱਡੀ ਪ੍ਰਾਪਤੀ ਰਹੀ ਹੈ। ਅੱਜ ਸੂਬੇ ਦੇ ਹਰ ਸ਼ਖਸ ਦੀ ਜ਼ਬਾਨ ਉੱਪਰ ਖੇਤਰੀ ਪਾਰਟੀ ਨੂੰ ਮਜ਼ਬੂਤ ਰੱਖਣ ਅਤੇ ਕਰਨ ਇਸ ਦੀ ਮਹੱਤਤਾ ਅਤੇ ਲੋੜ ਦਾ ਜ਼ਿਕਰ ਹੈ। ਸੋ ਇਹਨਾਂ ਨੇ ਸਾਰਿਆਂ ਦਾ ਧੰਨਵਾਦ ਵੀ ਕੀਤਾ ਹੈ। ਸੰਦੀਪ ਜੀ, ਹਜੇ ਬਹੁਤ ਭਰਤੀ ਹੋਰ ਵਾਪਸ ਆਉਣੀ ਹੈ। ਲੋਕ ਜਦੋਂ ਡੈਡਲਾਈਨ 10 ਜੁਲਾਈ ਦੀ ਹੋ ਗਈ ਤੇ ਹੁਣ ਲੋਕ ਛੇਤੀ ਮੋੜਨਗੇ ਭਰਤੀ ਦੀਆਂ ਕਾਪੀਆਂ। ਭਰਤੀ ਉਸ ਤੋਂ ਬਾਅਦ ਵੀ ਚੱਲਦੀ ਰਹਿਣੀ ਹੈ, ਕਿਉਂਕਿ ਇਹ ਨਾ ਰੁਕਣ ਵਾਲਾ ਪ੍ਰੋਸੈਸ ਹੈ ਜਿਹੜਾ ਭਰਤੀ ਦਾ। ਪਰ ਸੰਦੀਪ ਜੀ, ਇਹ ਗੱਲ ਤੈਅ ਹੋ ਗਈ ਕਿ ਹੁਣ ਅਗਸਤ ਮਹੀਨੇ 'ਚ shiromani akali dal ਦੀ ਪੁਨਰ ਸੁਰਜੀਤੀ ਦਾ ਕਾਰਜ ਅੱਗੇ ਵਧੇਗਾ ਔਰ ਉਮੀਦ ਹੈ ਕਿ ਸਤੰਬਰ ਜਾਂ ਅਕਤੂਬਰ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਜਾਣਗੀਆਂ। ਸੋ ਇਹਦਾ ਮਤਲਬ ਹੈ ਕਿ ਬਹੁਤ ਤੇਜ਼ੀ ਦੇ ਨਾਲ ਪੰਜ ਮੈਂਬਰੀ ਕਮੇਟੀ punjab ਦੀ ਸਿਆਸਤ ਨੂੰ ਬਦਲਣ ਦੇ ਲਈ ਯਤਨਸ਼ੀਲ ਹੈ ਔਰ ਲੋਕਾਂ ਦੀ ਲਹਿਰ ਭਰਵੇਂ ਰੂਪ ਚ ਹੁੰਗਾਰਾ ਦੇ ਰਹੀ ਹੈ। ਸੋ ਮੇਰਾ ਇਹ ਮੰਨਣਾ ਹੈ ਕਿ ਜਿਵੇਂ ਜਿਵੇਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਨੇੜੇ ਆਉਣਗੀਆਂ ਤੇ ਇਹ ਜਿਹੜਾ ਮਾਹੌਲ ਹੈ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਦਾ, ਇਹ ਜ਼ਿਆਦਾ ਮਜ਼ਬੂਤ ਹੁੰਦਾ ਚਲਿਆ ਜਾਏਗਾ। ਮੈਨੂੰ ਇਸ ਤਰੀਕੇ ਦੀ ਸੰਭਾਵਨਾ ਜਿਹੜੀ ਹੈ ਇਹ ਲੱਗਦੀ ਹੈ। ਸੋ ਜਿਹੜਾ ਭਰਤੀ ਦਾ ਜਿਹੜਾ ਨਵਾਂ ਪ੍ਰੋਗਰਾਮ ਐਲਾਨਿਆ ਗਿਆ ਹੈ, ਇਹਦੇ ਨਾਲ ਹੋਰ ਉਤਸ਼ਾਹ punjab ਦੀ ਸਿੱਖ ਸੰਗਤ ਦੇ ਵਿੱਚ ਪੈਦਾ ਹੋਏਗਾ ਕਿ ਹੁਣ ਜਿਹੜੇ ਦਿਨ ਬਚ ਗਏ, ਅਸੀਂ ਸਾਰੀ ਭਰਤੀ ਜਮ੍ਹਾਂ ਕਰਾਈਏ ਜਾ ਕੇ।
ਤੇ ਡੱਲਾ ਸਾਹਿਬ, ਇਹਦੇ ਨਾਲ ਹੀ ਇਹ ਤੇ ਸੰਗਠਿਤ ਹੋ ਜਾਣਾ, ਪੁਨਰ ਸੁਰਜੀਤ ਹੋ ਜਾਣਾ, ਪਰ ਇਹ ਕਾਂਗਰਸ ਦੇ ਵਿੱਚ ਜਿਹੜੀ ਧੜੇਬੰਦੀ ਹੈ, ਇਹ ਕਦੋਂ ਕੁ ਮੁੱਕੂਗੀ? ਤੁਸੀਂ ਕਾਂਗਰਸ ਦੀ ਸਿਆਸਤ ਨੂੰ ਬਹੁਤ ਨੇੜਿਓਂ ਵਾਚਦੇ ਹੋ, ਦੇਖਦੇ ਹੋ ਔਰ ਤੁਹਾਡੇ ਐਨਾਲਿਸਿਸ ਕਾਂਗਰਸ ਪ੍ਰਤੀ ਜਿਹੜੇ ਆ, ਉਹ ਸਾਡੇ ਦਰਸ਼ਕ ਵੀ ਬੇਹੱਦ ਪਸੰਦ ਕਰਦੇ ਆ। ਕਾਂਗਰਸ ਦੇ ਵਿੱਚ ਧੜੇਬੰਦੀ punjab ਦੇ ਵਿੱਚ ਜਿਹੜੀ ਦਿਖਾਈ ਦੇ ਰਹੀ ਹੈ, ਇਹ ਕਿਤੇ ਰੁਕੂਗੀ ਜਾਂ ਵੱਧਦੀ ਜਾਊਗੀ?
ਦੇਖੋ, ਕਾਂਗਰਸ ਦੀ ਧੜੇਬਾਜ਼ੀ ਕਦੋਂ ਖਤਮ ਹੋਏਗੀ, ਇਹ ਤਾਂ ਮੈਨੂੰ ਲੱਗਦਾ ਹੈ ਨਾ ਰਾਹੁਲ ਗਾਂਧੀ ਨੂੰ ਪਤਾ ਹੈ, ਨਾ ਮੱਲਿਕਾਰਜੁਨ ਖੜਗੇ ਨੂੰ ਪਤਾ ਹੈ ਤੇ ਨਾ ਕਿਸੇ ਨੂੰ ਵੀ ਪਤਾ ਹੈ ਦੁਨੀਆ 'ਚ। ਕਾਂਗਰਸ ਦੇ ਲੀਡਰ ਕਿਸ ਮਾਨਸਿਕਤਾ ਦੇ ਨਾਲ ਧੜੇਬਾਜ਼ੀ ਦਾ ਸ਼ਿਕਾਰ ਹੁੰਦੇ ਨੇ, ਮੈਂ ਹਮੇਸ਼ਾ ਜ਼ਿਕਰ ਕਰਦਾ। ਇਹਦੇ ਤੇ ਤਾਂ ਕੋਈ ਦੁਨੀਆ 'ਚ ਮੈਨੂੰ ਲੱਗਦਾ ਖੋਜ ਵੀ ਨਹੀਂ ਹੋ ਸਕਣੀ, ਕਿਉਂਕਿ ਇਹ ਵਿਸ਼ਾ ਐਡਾ ਵੱਡਾ ਹੋ ਗਿਆ। ਔਰ ਤੁਸੀਂ ਵੇਖੋ ਕਿ ਕੜਵਲ ਉਹਨਾਂ ਨੂੰ ਸ਼ਾਮਲ ਕਰਾਇਆ ਸੀ ਭਰਤ ਭੂਸ਼ਣ ਆਸ਼ੂ ਨੇ,
ਕਮਲਜੀਤ ਸਿੰਘ ਕੜਵਲ।
ਕਮਲਜੀਤ ਸਿੰਘ ਕੜਵਲ ਔਰ ਕਰਨ ਵੜਿੰਗ, ਇਹ ਦੋ ਲੀਡਰ ਨੇ। ਕਮਲਜੀਤ ਕੜਵਲ ਤਾਂ ਚੋਣ ਵੀ ਲੜੇ ਨੇ, ਬੜੇ ਸਿਰ ਕੱਢ ਲੀਡਰ ਨੇ, ਤੇ ਜਿਹੜੇ ਕਰਨ ਵੜਿੰਗ ਨੇ, ਉਹ ਮੈਨੂੰ ਲੱਗਦਾ ਸ਼ਾਇਦ ਪਾਰਟੀ ਦੇ ਸੰਗਠਨ ਵਾਲੇ ਪਾਸੇ ਲੀਡਰ ਹੋਣਗੇ। ਮੈਂ ਬਹੁਤਾ ਉਹਨਾਂ ਦਾ, ਹਾਂ, ਨੌਜਵਾਨ ਆਗੂ ਨੇ, ਹਜੇ ਮਿਹਨਤ ਕਰ ਰਹੇ ਹੋਣੇ। ਹੁਣ ਕਹਿੰਦੇ ਜੀ ਇਹਨਾਂ ਦੀ ਮੈਂਬਰਸ਼ਿਪ ਤੇ ਸਸਪੈਂਸ ਬਣ ਗਿਆ। ਕੀ ਕਾਂਗਰਸ ਪਾਰਟੀ ਇਹਨਾਂ ਦੀ ਆਮਦ ਨੂੰ ਸਵੀਕਾਰ ਕਰੇਗੀ ਜਾਂ ਨਹੀਂ ਕਰੇਗੀ? ਦੇਖੋ, ਆਖਰੀ ਫੈਸਲਾ ਕਰਨਾ ਹੁੰਦਾ ਹੈ ਸੂਬੇ ਦੇ ਪ੍ਰਧਾਨ ਨੇ ਜਾਂ ਜ਼ਿਲ੍ਹੇ ਦੇ ਪ੍ਰਧਾਨ ਨੇ ਪਹਿਲਾਂ। ਸੋ ਨਾ ਤਾਂ ਸੰਜੇ ਤਲਵਾਰ ਉਹਨਾਂ ਨੇ ਇਹਦੇ ਮਾਮਲੇ 'ਚ ਦੱਸਿਆ ਤੇ ਰਾਜਾ ਵੜਿੰਗ ਉਹਨਾਂ ਵੱਲੋਂ, ਉਹਨਾਂ ਦੇ ਗਰੁੱਪ ਵੱਲੋਂ ਇਹ ਖਬਰ ਆਈ ਹੈ ਮੀਡੀਆ 'ਚ ਕਿ ਉਹਨਾਂ ਦੀ ਵਾਪਸੀ ਤੇ ਸਸਪੈਂਸ ਹੈ ਵੀ ਕੀ ਉਹਨਾਂ ਦੀ ਵਾਪਸੀ ਕਾਗਜ਼ ਪੱਤਰੀ ਪੂਰੀ ਨਹੀਂ ਹੋ ਸਕੀ, ਕੀ ਉਹਨਾਂ ਨੇ ਕਾਂਗਰਸ ਦੀ ਮੈਂਬਰਸ਼ਿਪ ਦੇ ਫਾਰਮ ਭਰ ਕੇ ਜਿਹੜੀ ਮਨਜ਼ੂਰੀ ਮਿਲਣੀ ਹੁੰਦੀ ਹੈ ਜ਼ਿਲ੍ਹਾ ਪ੍ਰਧਾਨ ਤੋਂ ਔਰ ਸਟੇਟ ਪ੍ਰਧਾਨ ਤੋਂ, ਜਿਹੜਾ ਇੱਕ ਪ੍ਰਕਿਰਿਆ ਪ੍ਰੋਸੀਜਰ ਹੈ, ਅਗਰ ਕੋਈ ਪ੍ਰੋਸੀਜਰ ਕਾਂਗਰਸ 'ਚ ਨਹੀਂ ਹੈਗਾ ਫਿਰ ਤਾਂ ਠੀਕ ਹੈ, ਫਿਰ ਤਾਂ ਉਹ ਮੈਂਬਰ ਨੇ, ਪਰ ਜੇ ਕੋਈ ਕਾਂਗਰਸ ਪ੍ਰੋਸੀਜਰ ਹੈ ਤੇ ਫਿਰ ਉਹਨਾਂ ਦੀ ਮੈਂਬਰਸ਼ਿਪ ਤੇ ਸਸਪੈਂਸ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਾਂਗਰਸ ਪਾਰਟੀ ਦੇ ਵਿੱਚ ਚੱਲ ਰਹੀਆਂ ਨੇ ਔਰ ਇਹਨੂੰ ਇਸ ਰੂਪ 'ਚ ਵੀ ਦੇਖਿਆ ਜਾ ਰਿਹਾ ਕਿ ਹੁਣ ਦੇਖੋ ਪ੍ਰਗਟ ਸਿੰਘ ਵੀ ਅਸਤੀਫਾ ਦੇ ਗਏ, ਭਾਰਤ ਭੂਸ਼ਣ ਆਸ਼ੂ ਵੀ ਅਸਤੀਫਾ ਦੇ ਗਏ ਤੇ ਉਹ ਕਿੱਕੀ ਢਿੱਲੋਂ ਸਾਹਿਬ ਵੀ ਅਸਤੀਫਾ ਦੇ ਗਏ, ਤੇ ਜਿਨ੍ਹਾਂ ਨੇ ਸ਼ਾਮਲ ਕਰਾਇਆ ਸੀ ਉਹਨਾਂ ਦੇ ਵਿੱਚ ਕੜਵਲ ਸਾਹਿਬ ਵੀ ਖੜੇ ਸੀ, ਆਪਣੇ ਰਾਣਾ ਗੁਰਜੀਤ ਹੋਣੀ ਵੀ, ਉਹਨਾਂ ਨੇ ਕੋਈ ਟਿੱਪਣੀ ਨਹੀਂ ਕੀਤੀ। ਪਰ ਅਗਰ ਭਾਰਤ ਭੂਸ਼ਣ ਆਸ਼ੂ ਵਰਗਿਆਂ ਨੇ ਸ਼ਾਮਲ ਕਰਾਇਆ ਸੀ ਇਹਨਾਂ ਲੀਡਰਾਂ ਨੂੰ, ਤੇ ਇਹ ਲੀਡਰ ਹੁਣ ਭਾਰਤ ਭੂਸ਼ਣ ਆਸ਼ੂ ਉਹਨਾਂ ਨੂੰ ਜਾ ਕੇ ਪੁੱਛਦੇ ਹੋਣਗੇ ਵੀ ਅਸੀਂ ਹੁਣ ਕੀ ਕਰੀਏ ਜੀ। ਤੇ ਭਾਰਤ ਭੂਸ਼ਣ ਆਸ਼ੂ
ਚੰਨੀ ਸਾਹਿਬ, ਮਾਫ ਕਰਨਾ, ਚੰਨੀ ਸਾਹਿਬ ਵੀ ਸੀਗੇ punjab ਦੇ ਸਾਬਕਾ ਮੁੱਖ ਮੰਤਰੀ।
ਹਾਂ, ਚੰਨੀ ਸਾਹਿਬ ਨੇ ਵੀ ਸ਼ਾਮਲ ਕਰਾਇਆ ਸੀ। ਹੁਣ ਉਹ ਚੰਨੀ ਸਾਹਿਬ ਨੂੰ ਸਾਰੇ ਪੁੱਛਦੇ ਹੋਣਗੇ ਤੇ ਚੰਨੀ ਸਾਹਿਬ ਕਹਿੰਦੇ ਹੋਣੇ ਮੈਂ ਕਰੂੰਗਾ ਰਾਹੁਲ ਗਾਂਧੀ ਨਾਲ ਗੱਲ, ਆਪਾਂ ਕਰਾਂਗੇ, ਕੋਈ ਮਸਲੇ ਦਾ ਹੱਲ ਕੱਢਾਂਗੇ। ਦੇਖੋ ਚੰਨੀ ਸਾਹਿਬ ਮਸਲਿਆਂ ਦਾ ਹੱਲ ਕੱਢਣ ਲਈ ਤਾਂ ਜਾਣੇ ਹੀ ਜਾਂਦੇ ਨੇ, ਹੁਣ ਉਹ ਇਹਨਾਂ ਦੋਨਾਂ ਕਾਂਗਰਸੀ ਲੀਡਰਾਂ ਦੇ ਮਸਲੇ ਦਾ ਹੱਲ ਕੋਈ ਨਾ ਕੋਈ ਤਾਂ ਕਰਨਗੇ ਨਾ। ਹੁਣ ਅਗਰ ਇਹ ਦੋ ਲੀਡਰ ਕਾਂਗਰਸ 'ਚ ਆ ਗਏ, ਸ਼ਾਮਲ ਕਰਾਤਾ, ਢੋਲ ਧਮੱਕੇ ਨਾਲ ਸ਼ਾਮਲ ਹੋ ਗਏ, ਮੂੰਹ ਮਿੱਠੇ ਕਰਾਏ, ਗਲ ਦੇ ਵਿੱਚ welcome ਪਾਇਆ ਗਿਆ, welcome ਜਿਹੜਾ ਉਹ ਕਾਂਗਰਸ ਦੀ ਜਿਹੜੀ ਉਹ ਜਿਹੜਾ ਇੱਕ ਹਾਰ ਹੁੰਦਾ ਹੈ welcome ਦਾ, ਹਾਂ welcome note, ਚਲੋ ਜੋ ਵੀ ਕਹਿ ਲਈਏ ਉਹਨੂੰ।
ਪਰਨਾ
ਤੇ ਹੁਣ ਸਵਾਲ ਇਹ ਹੈ ਸਿਰੋਂ ਪਾਓ, ਤੇ ਹੁਣ ਸਵਾਲ ਇਹ ਹੈ ਕਿ ਕਾਂਗਰਸ ਦੀ ਹਾਈ ਕਮਾਂਡ ਤੈਅ ਕਰੇਗੀ, ਪਰ ਇਹਦੇ ਨਾਲ ਇਹ ਗੱਲ ਤੈਅ ਹੋ ਗਈ ਕਿ ਸਿਮਰਜੀਤ ਬੈਂਸ ਕੜਵਲ ਦੇ ਇਲਾਕੇ 'ਚ ਸਰਗਰਮ ਨੇ, ਰਾਜਾ ਵੜਿੰਗ ਦੇ ਬਹੁਤ ਨੇੜੇ ਨੇ, ਤੇ ਸਿਮਰਜੀਤ ਬੈਂਸ ਤਾਂ ਉੱਥੋਂ ਚੋਣ ਲੜਨ ਨੂੰ ਫਿਰ ਰਹੇ ਨੇ। ਹੁਣ ਅਗਰ ਕਮਲਜੀਤ ਕੜਵਲ ਦੀ ਕਾਂਗਰਸ ਦੀ ਮੈਂਬਰਸ਼ਿਪ ਰੱਦ ਹੋ ਜੂ ਜਾਂ ਨਹੀਂ ਮਿਲੂਗੀ ਤੇ ਫਿਰ ਸਿਮਰਜੀਤ ਬੈਂਸ ਤਾਂ ਖੁਸ਼ ਹੋਊਗਾ। ਪਰ ਇੱਕ ਗੱਲ ਸਮਝੋ, ਕਾਂਗਰਸ ਦੀ ਗੁੱਟਬਾਜ਼ੀ ਹਲਕਾ ਪੱਧਰ ਤੇ ਆ ਗਈ ਨਾ। ਹੁਣ ਜਿਨ੍ਹਾਂ ਦੀ ਮੈਂਬਰਸ਼ਿਪ ਤੇ ਸਸਪੈਂਸ ਹੈ ਉਹ ਤਾਂ ਵਿਰੋਧ ਕਰਨਗੇ ਹੀ, ਰਾਜਾ ਵੜਿੰਗ ਦਾ ਵੀ ਕਰਨਗੇ ਲੁਕ ਛਿਪ ਕੇ ਤੇ ਬੈਂਸ ਦਾ ਵੀ ਕਰਨਗੇ, ਮਤਲਬ ਕਾਂਗਰਸ ਦੇ ਵਿੱਚ ਫੁੱਟ। ਵੈਸੇ ਮੈਂ ਇੱਕ ਗੱਲ ਦੇਖਦਾ, ਜਦੋਂ ਕਮਲਜੀਤ ਕੜਵਲ ਤੇ ਸਿਮਰਜੀਤ ਬੈਂਸ ਇੱਕ ਹੋਰ ਪਾਰਟੀ 'ਚ ਸੀ ਉਦੋਂ ਵੀ ਇਹਨਾਂ 'ਚ 36 ਦਾ ਅੰਕੜਾ ਸੀ, ਤੇ ਹੁਣ ਜਦੋਂ ਇਹ ਨਵੀਂ ਪਾਰਟੀ 'ਚ ਇਕੱਠੇ ਹੋਣਗੇ ਇੱਥੇ ਵੀ ਇਹਨਾਂ ਦਾ 36 ਦਾ ਅੰਕੜਾ ਹੈ। ਇਹ ਆਪਣੀ ਗੱਲਬਾਤ ਲੜਾਈ ਝਗੜਾ ਮੁਕਾਉਂਦੇ ਕਿਉਂ ਨਹੀਂ, ਮੈਨੂੰ ਇਹ ਨਹੀਂ ਸਮਝ ਆਉਂਦਾ। ਇਹ ਇੱਕ ਦੂਜੇ ਦਾ ਨੁਕਸਾਨ ਹੀ ਕਰਨਗੇ ਸਿਆਸੀ ਤੌਰ ਤੇ। ਹੁਣ ਕਾਂਗਰਸ ਨੇ ਦੋਵਾਂ ਨੂੰ ਟਿਕਟ ਦੇਣੀ ਨਹੀਂ, ਬਾਕੀ ਕਾਂਗਰਸ ਦਾ ਪਤਾ ਕੁਝ ਨਹੀਂ ਹੁੰਦਾ ਕਿ ਕਾਂਗਰਸ ਕਿਸੇ ਤੀਜੇ ਨੂੰ ਟਿਕਟ ਦੇ ਦੇ ਤੇ ਬੈਂਸ ਸਾਹਿਬ ਤੇ ਕੜਵਲ ਸਾਹਿਬ ਸੋਚਦੇ ਰਹਿ ਜਾਣ ਵੀ ਸਾਨੂੰ, ਬੈਂਸ ਸਾਹਿਬ ਕਹਿਣ ਮੈਨੂੰ ਤਾਂ ਵੜਿੰਗ ਨੇ ਭਰੋਸਾ ਦਿੱਤਾ ਸੀ ਤੇ ਕੜਵਲ ਸਾਹਿਬ ਕਹਿਣ ਮੈਨੂੰ ਆਸ਼ੂ ਨੇ ਭਰੋਸਾ ਦਿੱਤਾ ਸੀ, ਤੇ ਟਿਕਟ ਲੈ ਜੇ ਕੋਈ ਤੀਜਾ ਬੰਦਾ। ਕਾਂਗਰਸ ਇਹ ਵੀ ਨਹੀਂ ਪਤਾ ਹੁੰਦਾ ਸੰਦੀਪ ਜੀ। ਕਾਂਗਰਸ 'ਚ ਤਾਂ ਦਿੱਲੀਓਂ ਜਦੋਂ ਮੁੱਖ ਮੰਤਰੀ ਦਾ ਨਾਂ ਚੱਲਦਾ, ਰਸਤੇ 'ਚ ਕਈ ਵਾਰ ਬਦਲ ਜਾਂਦਾ, ਤੁਸੀਂ ਦੇਖਿਆ ਹੀ ਹੈ।
ਬਿਲਕੁਲ, ਸਾਡੇ ਆਦਮਪੁਰ ਹੋਇਆ ਸੀ ਇਦਾਂ।
ਜਦੋਂ ਮੈਂ ਕੈਂਡੀਡੇਟ ਨਹੀਂ ਮੁੱਖ ਮੰਤਰੀ ਦਾ, ਰੰਧਾਵਾ ਸਾਹਿਬ ਘਰੋਂ ਵੀ ਨਿਕਲੇ ਸੀ ਖੁਸ਼ੀ ਖੁਸ਼ੀ, ਉਹ ਕਹਿੰਦੇ ਮੈਂ ਜਾਣਾ, ਜਦ ਤੱਕ ਕਹਿੰਦੇ ਅਫੀਸ਼ੀਅਲ ਨਹੀਂ ਅਨਾਉਂਸ ਕਰਦੇ ਤਦ ਤੱਕ ਮੈਂ ਜਾਣਾ ਨਹੀਂ, ਔਰ ਉਹੀ ਗੱਲ ਹੋਈ।
ਬਿਲਕੁਲ ਬਿਲਕੁਲ।
ਦਿੱਲੀਓਂ ਚੱਲਿਆ ਨਾਮ, ਕਈ ਨਾਮ ਚੱਲੇ ਦਿੱਲੀਓਂ। ਜਿਵੇਂ ਪਾਕਿਸਤਾਨ ਵਾਲੇ ਪਾਸੇ ਮਿਜ਼ਾਈਲ ਛੱਡਦੇ ਸੀ ਡਰੋਨ, ਤੇ ਸਾਡੀ ਆਰਮੀ ਹਵਾ 'ਚ ਹੀ ਮਾਰ ਕਰ ਦਿੰਦੀ ਸੀ, ਤੇ ਜੇ ਦਿੱਲੀ ਵਾਲੇ ਕੋਈ ਨਾਮ ਛੱਡਦੇ ਆ ਉੱਥੋਂ ਤੇ ਉਹ ਰਸਤੇ 'ਚ ਉਹਨੂੰ ਮਾਰ ਹੋ ਜਾਂਦੀ ਕਈ ਵਾਰੀ, ਤੇ ਉਹ ਨਾਮ ਅੱਗੇ ਫਿਰ ਨਵਾਂ ਪੈਦਾ ਹੋ ਜਾਂਦਾ। ਸੋ ਕਾਂਗਰਸ ਦੀ ਗਰੰਟੀ ਕੋਈ ਨਹੀਂ ਸੰਦੀਪ ਜੀ, ਜਿਵੇਂ ਟਰੱਕ 'ਚ ਪਈਆਂ ਇੱਟਾਂ ਦੀ ਕੋਈ ਗਰੰਟੀ ਨਹੀਂ ਵੀ ਇਹਦੇ 'ਚੋਂ ਕਿੰਨੀਆਂ ਅੱਵਲ ਨੇ ਤੇ ਕਿੰਨੀਆਂ ਪਿੱਲੀਆਂ, ਤੇ ਕਾਂਗਰਸ ਦੇ ਫੈਸਲੇ ਦੀ ਗਰੰਟੀ ਨਹੀਂ ਕਰ ਸਕਦੇ। ਸੋ ਕਾਂਗਰਸ ਦਾ ਹੁਣ ਮਹਾਨ ਪਾਰਟੀ ਹੈ, ਮੈਂ ਕੀ ਕਹਿ ਸਕਦਾ ਹੁਣ ਐਡੀ ਵੱਡੀ ਪਾਰਟੀ ਦੇ ਸੰਦੀਪ ਜੀ ਮੇਰੇ ਤੋਂ ਨਾ ਟਿੱਪਣੀ ਲਿਆ ਕਰੋ, ਮੈਂ ਬੜਾ ਛੋਟਾ ਜਿਹਾ ਪੱਤਰਕਾਰ ਹਾਂ।
ਡੱਲਾ ਸਾਹਿਬ, ਚਲੋ ਪ੍ਰੋਗਰਾਮ ਨੂੰ ਇੱਥੇ ਹੀ ਅਸੀਂ ਵਿਸ਼ਰਾਮ ਦਿੰਦੇ ਹਾਂ, ਮੁਕਾਉਂਦੇ ਹਾਂ। ਬਹੁਤ ਬਹੁਤ ਧੰਨਵਾਦ ਡੱਲਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।